ਪੰਜਾਬ ਦੇ ਲੋਕਾਂ ਲਈ ਇਹ ਖੁਸ਼ੀ ਦਾ ਮਕਾਮ ਹੈ ਕਿ ਅਰਵਿੰਦ ਕੇਜਰੀਵਾ ਜੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਨੇ ਉਹਨਾਂ ਦੀ ਸੋਚ ਉਹਨਾਂ ਦਾ ਵਿਜ਼ਨ ਔਰ ਸਾਡੇ ਹਰਦੇਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਯੋਗ ਅਗਵਾਈ ਔਰ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਖੁਦ profession ਦੇ ਵਿੱਚ ਆਪ ਡਾਕਟਰ ਨੇ ਔਰ ਸਾਡੇ ਹੈਲਥ ਮਿਨਿਸਟਰ ਨੇ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਜਿਹੜੇ ਆਮ ਆਦਮੀ ਕਲੀਨਿਕ ਦੇ ਵਿੱਚ 38 ਟੈਸਟ ਪਹਿਲਾਂ ਫਰੀ ਸੀ ਉਹਨਾਂ ਦੀ ਗਿਣਤੀ ਵਧਾ ਕੇ 46 ਕਰਤੀ ਆ ਔਰ ਜਿਹੜੇ ਟੈਸਟ ਅੱਠ ਵਧਾਏ ਨੇ ਹੋਰ ਉਹਦੇ ਵਿੱਚ ਅ ਪ੍ਰੈਗਨੈਂਸੀ ਟੈਸਟ ਆ ਉਹਦੇ ਵਿੱਚ ਡੇਂਗੂ ਵਾਲਾ ਟੈਸਟ ਆ ਔਰ HbA1c ਜਿਹੜਾ 슈ਗਰ ਲੈਵਲ ਪਿਛਲੇ 3 ਮਹੀਨੇ ਦਾ ਟੈਸਟ ਆ ਉਹ ਹੈ HbA HbS Ag啊 RPR HIV ਔਰ ਟਾਈਪਰ ਟੈਸਟ ਆ ਇਹ ਬਤਾ ਕੇ ਫੁਰ ਆਬਾਦਮੀ ਕਲੀਨਿਕ ਦੇ ਵਿੱਚ ਟੈਸਟ ਫ੍ਰੀ ਕਰਤੇ ਨੇ ਨਤੀਜੇ ਦੇ ਤੌਰ ਦੇ ਉੱਪਰ ਇਹ ਜਿਹੜੇ ਟੈਸਟ ਸੀਗੇ ਇਹ ਬਾਜ਼ਾਰ ਦੇ ਵਿੱਚ ਜਿਵੇਂ ਡੇਂਗੂ ਟੈਸਟ ਆ ਉਹ ਬਾਜ਼ਾਰ 'ਚ ਪ੍ਰਾਈਵੇਟ 600 ਰੁਪਏ ਦਾ ਹੁੰਦਾ ਜਿਹੜਾ ਐਚ ਬੀਏੀ ਸੀ ਹੈ ਜਿਹੜਾ ਬਹੁਤ ਜ਼ਰੂਰੀ ਆ ਕਿਉਂਕਿ ਜਦੋਂ ਗੁਰਦਿਆਂ ਦੀ ਪ੍ਰੋਬਲਮ ਆਉਂਦੀ ਆ ਉਹ ਸਾਡਾ ਸ਼ੂਗਰ ਲੈਵਲ ਵਧਿਆ ਹੁੰਦਾ ਲੋਕ ਉਹਦਾ ਧਿਆਨ ਨਹੀਂ ਕਰਦੇ ਲੋਕ ਟੈਸਟ ਨਹੀਂ ਕਰਾਉਂਦੇ ਨਤੀਜੇ ਦੇ ਤੌਰ ਦੇ ਉੱਪਰ ਸ਼ੂਗਰ ਵਧਣ ਕਰਕੇ ਉਹਦਾ ਅਸਰ ਗੁਰਦਿਆਂ ਤੇ ਚਲੇ ਜਾਂਦਾ ਹੋਜਾ ਟੈਸਟ तकरीबन ਬਾਜ਼ਾਰ ਤੋਂ 300 ਰੁਪਏ ਦਾ ਉਹ ਵੀ ਹੁਣ ਆ ਆਦਮੀ ਜਿਹੜਾ ਕਲੀਨਿਕ ਹੈਗਾ ਉਹਦੇ ਵਿੱਚ ਫ੍ਰੀ ਆਫ ਕੋਸ ਜਿਹੜਾ ਹੋਊਗਾ ਇਸ ਤਰ੍ਹਾਂ ਹੈਪਟਾਈਟਸ ਕੁ 150 ਰੁਪਏ ਦਾ ਜਿਹੜਾ ਆਰਪੀ ਆ ਰਿਹਾ 300 ਰੁਪਏ ਦਾ ਸੋ ਕਹਿਣ ਤੋਂ ਬਾਅਦ ਵੀ ਜਿਹੜਾ ਲੋਕਾਂ ਨੂੰ ਪ੍ਰਾਈਵੇਟ ਲੈਬਸ ਦੇ ਵਿੱਚ ਜਾ ਕੇ ਮਹਿੰਗੇ ਟੈਸਟ ਕਰਾਉਣੇ ਪੈਂਦੇ ਸੀਗੇ ਉਹ ਹੁਣ ਇਹਦੇ ਟੈਸਟ ਨੇ ਫ੍ਰੀ ਆਬਾਦੀ ਕਲੀਨਿਕ ਦੇ ਵਿੱਚ ਹੋਣਗੇ ਔਰ ਮੈਂ ਅੱਜ ਰਮਨ ਕੌਰ ਸਿੰਘ ਜਿਹੜਾ ਗੁਰਦਾਸਪੁਰ ਵਿਦਾਨ ਸਭਾ ਹਲਕੇ ਦੇ ਵਿੱਚ ਸ਼ਹਿਰ ਦੇ ਵਿੱਚ ਏਰੀਆ ਉੱਥੇ ਬਹਾਇਆ ਅੱਜ ਮਰੀਜ਼ਾਂ ਨੂੰ ਮਿਲਿਆ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਔਰ ਟਾਰਸ ਹੈ ਕਿ ਜਿਹੜਾ ਉਪਰਾਲਾ ਅੱਜ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਸਿਹਤ ਸੇਵਾ ਨੂੰ ਬਿਹਤਰੀ ਬਣਾਉਣ ਵਾਸਤੇ ਔਰ ਉਹਨਾਂ ਨੂੰ ਫ੍ਰੀ ਇਹ ਜਿਹੜੀ ਫੈਸਿਲਿਟੀ ਦਿੱਤੀ ਆ ਉਹਦਾ ਅਜਾ ਸਰ ਲੋਕਾਂ ਦੇ ਵਿੱਚ ਦੇਖ ਨੂੰ ਮਿਲ ਰਿਹਾ ਲੋਕ ਲੋਕਾਂ ਦੀ ਤਸੱਲੀ ਆ ਲੋਕ ਬਹੁਤ ਸੈਟੀਸਫਾਈਡ ਨੇ ਔਰ ਮੈਂ ਇਹ ਵੀ ਦੱਸਣਾ ਚਾਹੂਗਾ ਕਿ ਪੰਜਾਬ ਦੇ ਵਿੱਚ ਟੋਟਲ 881 ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਪਿਛਲੇ 3 ਸਾਲਾਂ ਚ ਸਟੈਬਲਿਸ਼ ਕੀਤੇ ਗਏ ਨੇ ਜਿਹਦਾ ਤਾਂ ਅੱਜ ਤੱਕ ਦੀ ਜਿਹੜੀ ਫੁੱਟਫਾਲ ਆ ਮਰੀਜ਼ਾਂ ਦੀ ਉਹ ਤਕਰੀਬਨ 3 ਕਰੋੜ ਦੇ 10 ਲੱਖ 10 ਲੱਖ ਹੈ ਜੇ ਆਪਾਂ ਗਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤੇ 62 62 ਦੇ ਕਰੀਬ ਆਬਾਦੀ ਕਲੀਨਿਕ ਸਾਡੇ ਸਾਰੇ ਜ਼ਿਲ੍ਹੇ 'ਚ ਬਣੇ ਨੇ ਜਿਹਦੇ ਵਿੱਚ 22 ਲੱਖ ਦੇ ਕਰੀਬ ਓਪੀਡੀਆ ਔਰ 18 ਲੱਖ ਦੇ ਕਰੀਬ ਜਿਹੜੇ ਟੈਸਟ ਨੇ ਲੋਕਾਂ ਨੇ ਕਰਾਏ ਨੇ ਤੇ ਜੇ ਗਰਦਾਸਪੁਰ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤੇ 8 ਜਿਹੜੇ ਆਬਾਦੀ ਕਲੀਨਿਕ ਵਿਧਾਨ ਸਭਾ ਹਲਕੇ 'ਚ ਨੇ ਜਿਹਦੇ ਵਿੱਚ ਕੋਪਰ ਸੈਦਾਵਾ ਜੋੜੇ ਚਿਤਰਾਵਾ ਮਾਨਕੌਰ ਸਿੰਘਾ ਹਯਾਤ ਨਗਰ ਗੋਤਪੁਖਰ ਆ ਪੁਬਲੀ ਆ ਇਹ ਬਹੁਤ بڑا ਆਪਣਾ ਆ ਅਠ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਦੇ ਔਰ ਇਹਦੇ ਵਿੱਚ ਆ ਤਕਰੀਬਨ 3 ਲੱਖ ਦੇ ਕਰੀਬ ਲੋਕਾਂ ਦਾ OPD ਚ ਦਾ ਫੈਸਿਲਿਟੀ ਲਈ ਆ ਔਰ 2 ਲੱਖ ਦੇ ਕਰੀਬ ਜਿਹੜਾ ਟੈਸਟ ਨੇ ਉਹ ਫਰੀ ਕਰਾਏ ਨੇ ਸੋ ਕਹਿਣ ਤੋਂ ਭਾਵ ਕਿ ਜਿਹੜਾ ਵਾਦਾ ਆ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ ਕਿ ਅਸੀਂ ਸਿਹਤ ਸੇਵਾਵਾਂ ਮਿਆਰੀ ਦਵਾਂਗੇ ਔਰ ਸੇ ਸੇਵਾਵਸ ਫਰੀਦ ਵਾਲੇ ਅੱਜ ਪੰਜਾਬ ਦੀ ਸਰਕਾਰ ਲੋਕਾਂ ਦੇ ਆਸ਼ੀਰਵਾਦ ਨਾਲ ਲੋਕਾਂ ਦੀ ਮਿਹਰ ਨਾਲ ਔਰ ਪਰਵਾਦਵਾ ਦੇ ਕਿਰਪਾ ਦੇ ਨਾਲ ਉਸ ਗੱਲ ਤੇ ਪੂਰਾ ਉਤਰੀਆ ਔਰ ਅੱਜ ਲੋਕਾਂ ਦੀ ਆਮਦਨ ਦਾ ਬਹੁਤ ਸਾਰਾ ਹਿੱਸਾ ਜਿਹੜਾ ਸਿਹਤ ਸੇਵਾਵਾਂ ਦੇ ਵਿੱਚ ਖਰਚ ਹੁੰਦਾ ਸੀਗਾ ਅੱਜ ਉਹਦੇ ਵਿੱਚ ਬਚਾ ਬਚ ਰਿਹਾ ਔਰ ਉਹ ਜਿਹੜੀ ਬਚਤ ਆ ਉਹ ਲੋਕੀ ਆਪਣੇ ਹੋਰ ਜ਼ਰੂਰਤਾਂ ਦੇ ਉੱਪਰ ਖਰਚ ਕਰਨਗੇ ਸੋ ਮੈਂ ਅੱਜ ਆ ਜਿਹੜੀ ਇੱਕ ਬਹੁਤ ਵਧੀਆ ਖਬਰ ਸੀਗੀ ਮੈਂ ਪੰਜਾਬ ਦੇ ਲੋਕਾਂ ਲਈ ਉਹ ਮੈਂ ਅੱਜ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕੀਤੀ ਆ ਸਰਕਾਰ ਪੁਰੇ ਕਿਰਪਾ ਕਰੇ ਇਸੇ ਤਰੀਕੇ ਦੇ ਨਾਲ ਮਿਲ ਕੇ ਅਸੀਂ ਇੱਕ ਰੰਗਲਾ ਪੰਜਾਬ ਜਿਹਦਾ ਇੱਕ ਸਪੜਾ ਸਾਡੀ ਲੀਡਰਸ਼ਿਪ ਨੇ ਲਿਆ ਸੀ ਅੱਜ ਉਹ ਰੰਗਲਾ ਪੰਜਾਬ ਬਣਦਾ ਨਜ਼ਰ ਆ ਰਿਹਾ